ਸਵੇਰ ਦੀ ਰੋਟੀ ਬਣਾ ਲਓ, ਸ਼ਾਮ ਤੱਕ ਨਹੀਂ ਸੁੱਕਦੀ, ਭਾਵੇਂ 2 ਦਿਨ ਰੋਟੀ ਪਈਆਂ ਰਹਿਣ, ਸੁੱਕਦੀ ਨਹੀਂ ਰੋਟੀ, ਚਿੱਟੀ ਰੋਟੀ।
ਪੰਜਾਬ ਯੂਨੀਵਰਸਿਟੀ ਨੇ ਇੱਕ ਘਰੇ ਰੋਟੀ ਬਣਾਉਣ ਵਾਸਤੇ ਸਪੈਸ਼ਲ ਕਣਕ ਕੱਢੀ ਆ, Chapati No.1. ਇਹਦੇ ਵਿੱਚ ਉਹ ਸਾਰੇ ਗੁਣ ਨੇ ਜਿਨ੍ਹਾਂ ਦੀ ਆਪਾਂ ਨੇ ਸਰੀਰ ਨੂੰ ਲੋੜ ਹੁੰਦੀ ਆ, ਉਹ ਤੱਤ ਉਹ ਹਿਸਾਬ ਨਾਲ ਇਹ ਵੈਰਾਈਟੀ ਡਿਜ਼ਾਈਨ ਕੀਤੀ ਗਈ ਆ।
ਇਹ Chapati No.1 ਹੈ ਜੀ, ਖਾਣ ਨੂੰ ਬਹੁਤ ਵਧੀਆ।
ਜੀ।
ਸਵੇਰ ਦੀ ਰੋਟੀ ਬਣਾ ਲਓ, ਸ਼ਾਮ ਤੱਕ ਨਹੀਂ ਸੁੱਕਦੀ, ਭਾਵੇਂ 2 ਦਿਨ ਰੋਟੀ ਪਈਆਂ ਰਹਿਣ, ਸੁੱਕਦੀ ਨਹੀਂ ਰੋਟੀ, ਚਿੱਟੀ ਰੋਟੀ।
ਠੀਕ ਹੈ। ਤੇ ਬਾਕੀ ਇਹ ਲੱਗਦੀ ਕਦੋਂ ਆ ਜੀ ਵੈਰਾਈਟੀ ਇਹ?
ਇਹ ਨਵੰਬਰ ਦੇ ਪਹਿਲੇ ਹਫ਼ਤੇ ਲੱਗਦੀ ਹੈ ਤੇ ਹੁਣੇ 2-4 ਦਿਨ 'ਚ ਵੱਢਣ ਵਾਲੀ ਹੈ।
ਠੀਕ ਹੈ। ਨਵੰਬਰ ਦੇ ਪਹਿਲੇ ਹਫ਼ਤੇ ਲਾ ਕੇ ਉਹੀ 13-14 ਅਪ੍ਰੈਲ ਵਿਸਾਖੀ ਦੇ ਨੇੜੇ ਤੇੜੇ ਕੱਟਣ ਲਈ ਤਿਆਰ ਹੈ। ਤੇ ਇਹਦੇ ਵਿੱਚ ਬਾਕੀ DAP urea ਵਗੈਰਾ ਉਨਾ ਹੀ ਪੈਂਦਾ?
ਹਾਂਜੀ ਹਾਂ, ਸੇਮ ਨਾਰਮਲ DAP, normal urea.
ਕੱਦ ਵੀ ਬਹੁਤ ਜ਼ਿਆਦਾ ਜੀ ਕਣਕ ਦਾ।
ਹਾਂਜੀ ਹਾਂ,
ਕੱਦ ਬਹੁਤ ਜ਼ਿਆਦਾ ਤੇ ਨਾੜ ਬਹੁਤ ਜ਼ਿਆਦਾ, ਡਿੱਗੀ ਨਹੀਂ ਕਣਕ ਬਿਲਕੁਲ ਵੀ ਇਹ।
ਤੇ ਡਿੱਗਣ ਦਾ ਕੋਈ ਮਤਲਬ ਨਹੀਂ।
ਤੇ ਬਣੀ ਇਹ ਸਪੈਸ਼ਲ ਰੋਟੀ ਖਾਣ
ਰੋਟੀ ਵਾਸਤੇ ਬੀਜੋ, ਕਿੱਲਾ ਅੱਧਾ ਕਿੱਲਾ ਜ਼ਰੂਰ ਬੀਜੋ।
ਹਾਂ, ਘਰ,
ਹਰੇਕ ਫਾਰਮਰ ਕਿੱਲਾ ਅੱਧਾ ਕਿੱਲਾ ਆਪਦੇ ਘਰ ਵਾਸਤੇ ਜ਼ਰੂਰ ਬੀਜੋ। Chapati No.1 ਆਪਦੇ ਘਰ ਦੇ ਰੋਟੀ ਵਾਸਤੇ ਜ਼ਰੂਰ ਬੀਜੋ ਇਹਨੂੰ।
ਕਿਉਂਕਿ ਇਹਦੇ ਵਿੱਚ ਉਹੀ ਤੱਤ ਨੇ ਜਿਨ੍ਹਾਂ ਦੀ ਆਪਾਂ ਨੂੰ ਸਰੀਰਕ ਬਾਡੀ ਨੂੰ ਲੋੜ ਹੈ। ਇਹ ਡਾਕਟਰਾਂ ਨੇ ਉਹ ਹਿਸਾਬ ਨਾਲ ਹੀ ਡਿਜ਼ਾਈਨ ਕੀਤੀ ਹੈ ਤਾਂ ਕਿ ਆਪਣੀ ਬਾਡੀ ਹੈ ਜਿਹੜੀ ਤੰਦਰੁਸਤ ਰਹੇ। ਆਪਣੇ ਖਾਣ ਵਾਸਤੇ ਇਹ ਬਾਡੀ ਵਾਸਤੇ ਲਾਹੇਵੰਦ ਹੈ, ਆਪਣੇ ਸਰੀਰ ਵਾਸਤੇ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਕਿਸੇ ਨੇ ਵੀ ਜੇ ਇਹਦਾ ਬੀਜ ਲੈਣਾ ਤਾਂ ਉਹ ਸਕਰੀਨ ਤੇ ਦਿੱਤੇ ਨੰਬਰ ਤੇ ਬੁੱਕ ਕਰਵਾ ਸਕਦੇ ਹੋ।
ਆਲ ਇੰਡੀਆ 'ਚ ਕਿਤੇ ਵੀ ਮੰਗਵਾ ਸਕਦਾ, ਬਾਈ ਟਰਾਂਸਪੋਰਟ, ਬਾਈ ਇੰਡੀਆ ਪੋਸਟ, ਬਹੁਤ ਥੋੜ੍ਹੇ ਖਰਚੇ 'ਚ ਜਿੱਥੇ ਮਰਜ਼ੀ ਮੰਗਾ ਲਓ।
ਆਲ ਇੰਡੀਆ 'ਚ ਕਿਤੇ ਵੀ ਮੰਗਾ ਸਕਦੇ। ਤੇ ਬਾਕੀ ਇਹ ਥੋੜ੍ਹੀ ਵਾਹਣ ਲੱਗਿਆ ਹੋਇਆ, ਥੋੜ੍ਹੀ ਬੀਜ ਹੈ, ਜੇ ਕਿਸੇ ਨੇ ਲੈਣਾ ਤਾਂ ਸੰਪਰਕ ਕਰ ਲਿਓ। ਧੰਨਵਾਦ ਜੀ, thank you.